ਕਿੰਨੀ ਸਾਂਝ ਹੈ ਸਾਵਾਂ ਦੀ, ਕਿੰਨੀ ਸਾਂਝ ਹੈ ਸਾਵਾਂ ਦੀ। ਕੰਡਾ ਚੁੱਭੇ ਪੁੱਤ ਦੀ ਤਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਸੀਂ ਆਹ kavita
ਅੱਖ ਡੁੱਲਦੀ ਏ ਮਾਂ ਦੀ, ਅੱਖ ਡੁੱਲਦੀ ਏ ਮਾਂ ਦੀ। ਛਾਵਾਂ ਸਿਰ ਉਤੋਂ ਮੁੜ ਗਈਆਂ, ਛਾਵਾਂ ਸਿਰ ਉਤੋਂ ਮੁੜ ਗਈਆਂ। ਹੋ ਰੋਣ ਬੂਹੇ ਬੰਦ ਕਰਕੇ, ਓ ਮਾਵਾਂ ਜਿਨ੍ਹਾਂ ਦੀਆਂ ਤੁਰ ਗਈਆਂ। ਹੋ ਰੋਣ ਬੂਹੇ ਬੰਦ ਕਰਕੇ, ਮਾਵਾਂ ਜਿਨ੍ਹਾਂ ਦੀਆਂ ਤੁਰ ਗਈਆਂ। ਅੰਮੀ ਤੁਰ ਤਾਂ ਆਉਣੀ ਨਹੀਂ, ਅੰਮੀ ਤੁਰ ਤਾਂ ਆਉਣੀ ਨਹੀਂ। ਹੋ ਕੱਲੀ ਕੱਲੀ ਰੋਟੀ ਰਾੜ ਕੇ, ਕੱਲੀ ਕੱਲੀ ਰੋਟੀ ਰਾੜ ਕੇ ਕਿਸੇ ਹੋਰ ਖਵਾਉਣੀ ਨਹੀਂ, ਹਾਏ ਕਿਸੇ ਹੋਰ ਖਵਾਉਣੀ ਨਹੀਂ। ਨਾ ਪਰ ਭਾਈਆਂ ਨੇ ਥੋੜ ਦੀਆਂ, ਨਾ ਭਰਪਾਈਆਂ ਨੇ ਥੋੜ ਦੀਆਂ, ਨਾ ਸੁੱਕ ਜਾਣ ਪਿਆਰ ਤੋਂ ਬਿਨਾਂ।
ਭਾਈ ਸਾਹਿਬ ਵੱਲੋਂ ਗਾਈ ਗਈ kavita ਮਾਵਾਂ ਤੇ, ਜੁਗ ਜੁਗ ਜਿਊਣ ਅੰਮੀਆਂ। ਬਹੁਤ ਹੀ ਸੋਹਣੀ kavita ਗਾਈ ਹੈ ਭਾਈ ਸਾਹਿਬ ਨੇ ਤੇ kavita ਦੇ ਵਿੱਚ ਸੰਦੇਸ਼ ਬਹੁਤ ਸੋਹਣਾ ਹੈ, ਕਿਉਂਕਿ ਮਾਵਾਂ ਇੱਕ ਬੋਹੜ ਦੀ ਛਾਂ ਵਰਗੀਆਂ ਹੁੰਦੀਆਂ ਹਨ, ਜੋ ਆਪਣੇ ਬੱਚਿਆਂ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੀਆਂ। ਉਹ ਹਰ ਮੁਸੀਬਤ ਨੂੰ ਝੱਲ ਕੇ ਆਪਣੇ ਬੱਚਿਆਂ ਨੂੰ ਪਾਲਦੀਆਂ ਹਨ ਤੇ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਵੀ ਆਪਣੀਆਂ ਮਾਵਾਂ ਲਈ ਕੁਛ ਕਰੀਏ। ਮਾਵਾਂ ਬੋਹੜ ਦੀ ਛਾਂ ਹੁੰਦੀਆਂ ਹਨ, ਇਹ ਸੱਚ ਹੈ ਗੱਲ, ਪਰ ਜਦੋਂ ਮਾਵਾਂ ਤੁਰ ਜਾਂਦੀਆਂ ਹਨ, ਫਿਰ ਅਸੀਂ ਆਸੇ-ਪਾਸੇ ਦੇਖਦੇ ਹਾਂ। ਪਹਿਲਾਂ ਸਾਨੂੰ ਉਹਨਾਂ ਦੀ ਕੇਅਰ ਹੁੰਦੀ ਨਹੀਂ, ਪਰ ਬਾਅਦ ਦੇ ਵਿੱਚ ਜਦੋਂ ਜਾਂਦੀਆਂ ਹਨ ਤਾਂ ਘਰ ਸੁੰਨਾ ਹੋ ਜਾਂਦਾ ਹੈ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਮਾਤਾ ਚਲੇ ਗਏ ਤੇ ਉਹਨਾਂ ਨੂੰ ਮਹਿਸੂਸ ਹੋਇਆ, ਉਹਨਾਂ ਨੂੰ ਕੀ ਸਾਰੀ ਦੁਨੀਆ ਦੇ ਹਰ ਇਨਸਾਨ ਨੂੰ, ਹਰ ਪੁੱਤ ਨੂੰ ਮਹਿਸੂਸ ਹੁੰਦਾ ਹੈ ਜਦੋਂ ਉਹਦੀ ਮਾਂ ਤੁਰ ਜਾਂਦੀ ਹੈ, ਘਰ ਖਾਲੀ ਹੋ ਜਾਂਦਾ ਹੈ। ਸੰਦੇਸ਼ ਬਹੁਤ ਸੋਹਣਾ ਹੈ, kavita ਨੂੰ ਰਿਪੀਟ ਕਰਕੇ ਜ਼ਰੂਰ।